Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਫੋਟੋ ਕਿੰਨੀ, ਚਲੋ ਜਿੱਦਾਂ ਦੀ ਵੀ ਆ ਰਹੀ ਹੈ। ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਆਜੋ ਆਪਾਂ ਬਾਹਰ ਦੇਖਦੇ ਹਾਂ ਕੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਘਰ ਦੀ ਸਫਾਈ ਕਰ ਚੁੱਕੀ ਹਾਂ ਤੇ ਆਪਣਾ ਏਸੀ ਰੂਮ ਰਹਿ ਗਿਆ। ਇਹਦੀਆਂ ਬੈੱਡ ਸ਼ੀਟਸ, ਮੰਜੀ ਹੋ ਗਿਆ, ਬੈੱਡ ਹੋ ਗਿਆ, ਇਹਨਾਂ ਦੀ ਸ਼ੀਟਸ ਚੇਂਜ ਕਰਕੇ ਝਾੜੂ ਲਗਾਉਣਾ ਹੈ, ਪੋਚਾ ਲਗਾਉਣਾ ਏਸੀ ਵਾਲੇ ਰੂਮ 'ਚ। Then ਬਾਕੀ ਸਾਰਾ ਮੈਂ ਇੱਥੋਂ ਬਾਹਰੋਂ ਲਗਾ ਚੁੱਕੀ ਸੀ ਤੋਂ ਪਹਿਲਾਂ ਹੀ। ਦੇਖ ਸਕਦੇ ਹੋ, ਸਫਾਈ ਮੈਂ ਸਾਰੀ ਕਰ ਦਿੱਤੀ ਸੀ ਘਰ ਦੀ। ਮੰਮੀ ਵੀ ਲੱਗੇ ਹੋਏ ਨੇ, ਮੰਮੀ ਰਸੋਈ ਦਾ ਕੰਮ ਕਰ ਰਹੇ ਆ। ਗਾਇਜ਼, ਕਾਫੀ ਦਿਨਾਂ ਤੋਂ ਮੈਂ ਕਹਿ ਰਹੀ ਸੀਗੀ ਕਿ ਆਪਣਾ ਆਹ ਵਾਲਾ ਕੰਮ ਹਨਾ ਹਲੇ ਰਹਿੰਦਾ ਆ, ਤਾਂ ਫਾਈਨਲ ਉਹ ਅੱਜ ਸਾਡਾ ਪਲਾਨ ਪਹਿਲਾਂ ਇਦਾਂ ਸੀ ਕਿ ਅਸੀਂ ਸਾਰੀ ਫਰਸ਼ ਹੀ ਪਾਣੀ, ਬਾਕੀ ਹਲੇ ਕੁਝ ਨਹੀਂ ਮੈਂ ਕਹਿ ਸਕਦੀ ਹਨਾ। ਤਾਂ ਫਾਈਨਲ ਇੰਨਾ ਕੁ ਜਿੱਥੇ ਆਪਾਂ ਗੱਡੀ ਡੱਕਦੇ ਸੀਗੇ ਉਹ ਕੀਤਾ ਹੋਇਆ ਸੀ, ਇੰਨੀ ਕੁ ਜਗ੍ਹਾ ਪੱਟੀ ਸੀ ਪਹਿਲਾਂ ਕਿ ਇੰਨੀ ਇੰਨੀ ਕਵਰ ਕਰ ਲੈਂਦੇ ਆ। ਬਾਕੀ ਹੱਲੇ ਮੈਂ ਕੁਝ ਨਹੀਂ ਕਹਿ ਸਕਦੀ ਵੀ ਕੀ ਹੋਣਾ, ਫਰਸ਼ ਪਾਣੀ ਕੀ ਪਾਉਣਾ ਆ। ਬਸ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਦੇਖਦੇ ਆ ਕੀ ਬਣਦਾ ਆ। ਬਾਕੀ ਗਾਇਜ਼, ਅੱਜ ਨਾ ਦੇਖ ਸਕਦੇ ਹੋ ਤੁਸੀਂ, ਸੋ ਇਹ ਨਾ ਮਤਲਬ ਰੋੜੀ ਬਣਾਈ ਸੀ ਜਿਹੜੀ ਆਪਾਂ ਫਰਸ਼ ਦੀ, ਉਹ ਉੱਪਰ ਪਾ ਦਿੱਤੀ ਸੀ ਪਹਿਲਾਂ, ਹੁਣ ਉਹ ਸਾਰੀ ਫੇਰ ਉਹ ਕੱਢ ਰਹੇ ਨੇ, ਪਤਾ ਨਹੀਂ ਹੁਣ ਕੀ ਸਿਸਟਮ ਹੈ। ਯਾਨੀ ਕਿ ਆ ਜਿਹੜਾ ਪੂਰਾ ਵਿਹੜਾ ਹੈ ਨਾ, ਇਹ ਸਿਰਫ ਅੱਧਾ ਅੱਧਾ ਹੀ ਆਪਾਂ ਕਹਿ ਸਕਦੇ ਹਾਂ ਫਰਸ਼ ਪੱਟੀ ਹੈ, ਅੱਧੀ ਅੱਧੀ, ਇੰਨਾ ਇੰਨਾ ਏਰੀਆ ਇੱਥੋਂ ਇੱਥੋਂ, ਠੀਕ ਆ। ਸੋ then ਦੇਖ ਸਕਦੇ ਹੋ ਤੁਸੀਂ ਬਾਹਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਗਾਇਜ਼, ਅੱਜ ਨਾ ਬੱਦਲ ਬਣੇ ਹੋਏ ਆ, ਮੌਸਮ ਦਾ ਵੀ ਆਪਾਂ ਮੈਂ ਕੁਝ ਨਹੀਂ ਕਹਿ ਸਕਦੀ ਕਿ ਤੁਸੀਂ ਦੇਖੋ ਕੋਈ ਪਤਾ ਨਹੀਂ ਕਦੋਂ ਬਾਰਿਸ਼ ਆ ਜਾਣੀ, ਮੀਂਹ ਆ ਜਾਣਾ ਆ ਹਨਾ। ਤਾਂ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਹੱਲੇ ਕੁਝ ਵੀ ਇਦਾਂ ਦਾ ਮੀਂਹ ਵਗੈਰਾ ਨਾ ਆਵੇ ਹਨਾ। ਤਾਂ ਫਾਈਨਲ ਗਾਇਜ਼, ਸੋ ਐਵਰੀਵਨ, ਮੇਰਾ ਤੁਸੀਂ ਦੇਖ ਸਕਦੇ ਹੋ ਹਾਲ ਕਿੱਦਾਂ ਦਾ ਹੋਇਆ ਪਿਆ ਹੈ। ਫਾਈਨਲੀ ਮੈਂ ਹੇਅਰ ਵਾਸ਼ ਕਰਨੀ ਆ, ਹੇਅਰ ਤੇ ਆਇਲ ਲੱਗਾ ਹੋਇਆ ਸੀ ਕੱਲ ਦਾ। ਤਾਂ ਮੈਂ ਆਪਣੀ ਅੱਜ ਵੀਡੀਓਜ਼ ਸ਼ੂਟ ਕਰਨੀ ਆ, ਮੇਕਅਪ ਵੀਡੀਓ ਸ਼ੂਟ ਕਰਨੀ ਆ। Then new channel ਤੇ ਤੁਹਾਨੂੰ ਮੇਰੇ ਵਰਕ ਰਿਲੇਟਡ ਵੀਡੀਓਜ਼ ਦੇਖਣ ਨੂੰ ਮਿਲਣਗੀਆਂ ਐਂਡ ਉਹਦਾ ਲਿੰਕ ਕਮਿਊਨਿਟੀ ਵਿੱਚ ਦਿੱਤਾ ਹੋਇਆ, ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਮੇਰੇ ਕੰਮ ਦੇ ਰਿਲੇਟਡ ਤੁਸੀਂ ਹਰ ਇੱਕ ਵੀਡੀਓ ਦੇਖ ਸਕੋ। ਐਂਡ ਸੋਹਣੇ ਸੋਹਣੇ ਹੇਅਰ ਸਟਾਈਲ ਹੋਰ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। Then ਉਹਦੇ ਲਈ ਤੁਸੀਂ ਜਿਹੜੇ ਪਹਿਲਾਂ ਆਪਾਂ ਵੀਡੀਓ ਪਬਲਿਕ ਕੀਤੀਆਂ ਹੋਈਆਂ ਨੇ ਉਹ ਦੇਖੋ ਜਾ ਕੇ। ਬਾਕੀ ਨਿਊ ਵੀਡੀਓ ਦਾ ਅੱਜ ਮੇਰਾ ਪਲਾਨ ਸ਼ੂਟਿੰਗ ਕਰਨ ਦਾ, ਮੇਕਅਪ ਵੀਡੀਓ ਅੱਜ ਮੈਂ ਸ਼ੂਟ ਕਰੂੰਗੀ। ਤਾਂ ਆਪਣਾ ਜਲਦੀ ਜਲਦੀ ਫ੍ਰੀ ਹੋ ਕੇ ਬਸ ਫਰੈਸ਼ ਹੋ ਕੇ ਆਪਣਾ ਮੇਕਅਪ ਦੇ ਰਿਲੇਟਡ ਵੀਡੀਓ ਸ਼ੂਟ ਕਰਦੀ ਹਾਂ। Then ਅੱਜ ਦਾ ਵਿਊ ਬਹੁਤ ਵਧੀਆ, ਵੀਡੀਓਜ਼ ਵਗੈਰਾ ਬਹੁਤ ਵਧੀਆ ਬਣਨਗੀਆਂ। ਕਈ ਵਾਰੀ ਜ਼ਿਆਦਾ ਗਰਮੀ ਹੋਣ ਦੇ ਕਾਰਨ ਨਹੀਂ ਸ਼ੂਟ ਹੋ ਪਾਉਂਦੀਆਂ ਹਨਾ। ਤਾਂ ਇੱਧਰ ਸਾਰਾ ਪੱਥਰ ਦੁਬਾਰ ਤੋਂ ਫੇਰ ਬਾਹਰ ਕੱਢਿਆ ਜਾ ਰਿਹਾ ਆ, ਦੇਖ ਸਕਦੇ ਹੋ ਤੁਸੀਂ।
ਸਾਰਾ ਪੱਥਰ ਨਿਕਲ ਗਿਆ ਡਾਊਨ ਕਰਕੇ। ਹਾਂ ਮਮਾ, ਇੱਧਰ ਮਸ਼ੀਨ ਬਾਹਰ ਕੱਢੀ ਹੋਈ ਸੀ, ਸਾਰੇ ਕੱਪੜੇ ਧੋਤੇ ਆ। Then ਇੱਧਰ ਮੰਮੀ ਲੱਗੇ ਹੋਏ ਨੇ। ਮੈਂ ਕਰਾਂ ਮੰਮੀ? ਸੋ ਫਾਈਨਲੀ ਮੰਮੀ ਲੱਗੇ ਹੋਏ ਆ ਬਾਰੀਆਂ ਸਾਫ਼ ਕਰਨ ਉੱਤੋਂ।
ਮੈਂ ਕਹਿਣਾ ਮੁੜ ਕੇ ਜ਼ਿਆਦਾ ਘੱਟਾ ਚੜ ਜਾਣਾ।
ਤਬੀਅਤ ਤਾਂ ਠੀਕ ਨਹੀਂ ਹੈਗੀ।
ਚੱਲ ਕੋਈ ਨੀ।
ਫਾਈਨਲੀ ਟਾਈਮ ਦੇਖ ਸਕਦੇ ਹੋ ਹਲੇ ਤੁਸੀਂ। ਵੈਸੇ ਮੈਂ ਕੱਲ ਡਸਟਿੰਗ ਹਲਕਾ ਫੁਲਕਾ ਜਿਹਾ ਕੱਪੜਾ ਮਾਰਿਆ ਸੀਗਾ, ਬਟ ਫੇਰ ਵੀ
ਆ ਮੇਰੇ ਫੜ ਲੈ ਇੱਧਰੋਂ ਮਾਰ
ਮੈਂ ਹਲੇ ਅੰਦਰ ਵੀ ਝਾੜੂ ਲਾਉਣਾ। ਸੋ ਗਾਇਜ਼, ਕੱਪੜੇ ਵਾਸ਼ ਕਰ ਦਿੱਤੇ ਸੀਗੇ। ਇੱਧਰ ਬੋਬੀ ਲੱਗਾ ਹੋਇਆ ਕੰਮ ਤੇ। ਅੱਜ ਮੌਸਮ ਠੀਕ ਹੈ ਤਾਈਓ ਕੰਮ ਹੋ ਰਿਹਾ, ਨਹੀਂ ਤਾਂ ਗਰਮੀ ਕਰਕੇ ਕਿੰਨੇ ਦਿਨ ਹੀ ਹੋ ਗਏ, 4-5 ਦਿਨ ਹੋ ਗਏ ਆ, ਕੰਮ ਵਿੱਚੋਂ ਹੀ ਛੱਡਿਆ ਹੋਇਆ।
ਮੈਂ ਕਹਿਣਾ ਮੁੜ ਕੇ ਜ਼ਿਆਦਾ ਘੱਟਾ ਜਿਹਾ ਚੜ ਜਾਣਾ।
ਇੱਥੇ ਮੈਂ ਵੀਡੀਓਜ਼ ਸ਼ੂਟ ਕਰਦੀ ਹੁੰਦੀ ਆ ਆਪਣੀਆਂ। ਅੱਜ ਵੀਡੀਓ ਸ਼ੂਟ ਕਰਾਂਗੇ ਮੇਕਅਪ ਦੇ ਰਿਲੇਟਡ। ਸੋ ਗਾਇਜ਼, ਫਾਈਨਲ ਅੰਦਰ ਬਾਹਰੋਂ ਤਾਂ ਅਸੀਂ ਫਰਸ਼ ਬਣਾਉਣਾ ਹੀ ਬਣਾਉਣਾ, ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ। ਇੱਥੋਂ ਫਲੈਸ਼ ਜਗੇਗੀ ਕਿ ਨਹੀਂ ਜਗਦੀ?
ਦੇਖ ਲੈ ਜਿਵੇਂ
ਨਹੀਂ ਜਗਣੀ ਮੈਨੂੰ ਲੱਗਦਾ, ਕੈਮਰਾ ਦੂਸਰਾ ਔਨ ਕੀਤਾ ਹੋਇਆ ਆ। ਦਿਖ ਰਿਹਾ ਕਿ ਨਹੀਂ? ਨਹੀਂ ਦਿਖ ਰਿਹਾ ਯਾਰ, ਚਲੋ ਛੱਡੋ, ਕੋਈ ਨਹੀਂ। ਅੰਦਰੋਂ ਵੀ ਫਰਸ਼ ਬੈਠਾ ਹੋਇਆ, ਇਹ ਸਾਰੀ ਸੈਟਿੰਗ ਕਰਨ ਵਾਲੀ ਆ ਯਾਰ। ਹੌਲੀ ਹੌਲੀ ਕਰਕੇ ਆਪਾਂ ਸਭ ਕੁਝ ਠੀਕ ਕਰਾਂਗੇ। ਇਹਦੇ ਤੇ ਇਹ ਵਾਲਾ ਕੱਪੜਾ ਨਹੀਂ ਵੱਜਣਾਗਾ, ਇਹਦੇ ਤੇ ਕੋਈ ਸੌਫਟ ਜਿਹਾ ਕੱਪੜਾ ਸ਼ੀਸ਼ੇ ਤੇ ਵੱਜੇਗਾ, ਆ ਇਹਨਾਂ ਤੇ ਵੱਜਣਾ।
ਬੂਹੇ ਸਾਫ਼ ਕਰਦੇ।
ਇਹ ਕੀਤੇ ਨਹੀਂ ਸੀ?
ਨਹੀਂ, ਮੈਂ ਉੱਪਰਲੇ ਸ਼ੀਸ਼ੇ ਕਰਤੇ ਸੀਗੇ ਤੇ ਇਹ ਮੈਂ ਇਸ ਕਰਕੇ ਨਹੀਂ ਕੀਤੇ, ਫਿਰ ਮੈਂ ਕਿਹਾ ਚੱਲ ਬਾਅਦ ਵਿੱਚ ਇਕੱਠੇ ਹੀ ਕਰ ਲਾਂਗੇ ਸਾਰੇ ਬੂਹੇ। ਕਿਉਂ ਨਾ ਬਾਹਰੋਂ ਜਿਹੜੀ ਆਪਾਂ ਥਾਂ ਪੱਟੀ ਹੋਈ ਏ, ਉਹਦੇ ਨਾਲ ਸਾਰੀ ਡਸਟ ਅੰਦਰ ਤੁਰੀ ਆਉਂਦੀ ਏ।
ਹੂੰ ਹੂੰ
ਹੁਣ ਫਿਰ ਸਫਾਈ ਵੀ ਜ਼ਰੂਰੀ ਏ ਨਾ। ਪੀੜੇ ਸੈੱਟ ਤੇ ਵੀ ਮਾਰਦੀ ਕੱਪੜਾ। ਇਹ ਕੱਪੜਾ ਜਿਹਾ ਮੈਂ ਧੋਤਾ, ਇਹਨਾਂ ਨੇ ਤਾਂ ਐਂ ਸੀਮੈਂਟ ਨਾਲ ਲਬੇੜ ਕੇ ਸੱਟਤਾ ਸੀ।
ਸਕੂਟੀ। ਗਾਇਸ, ਫਾਈਨਲੀ ਇਹਦੇ ਚ ਵੀ ਪੈਟਰੋਲ ਵਗੈਰਾ ਪਾਉਂਦੇ ਆ, ਖਾਲੀ ਹੋਈ ਪਈ ਆ। ਸੋ ਫਾਈਨਲ ਗਾਇਜ਼, ਹੁਣ ਆਪਾਂ ਅੰਦਰੋਂ ਏਸੀ ਵਾਲੇ ਰੂਮ 'ਚ ਮੈਂ ਕਰਦੀ ਆ। ਆ ਮੇਜ਼ ਮੰਮੀ ਸਾਈਡ ਤੇ ਕਰ ਦਿਓ।
ਫੜ ਇੱਧਰੋਂ, ਉਹ ਉੱਥੇ ਕਰਾ ਦੇ, ਇੱਧਰ ਸਾਈਡ।
ਕਿੱਥੇ?
ਲੈ ਜਾ।
ਚਾਹੀਦਾ ਤਾਂ ਨਹੀਂ? ਉਹ ਇੱਕ ਵਾਰੀ ਲੈ ਲਓ, ਮੈਂ ਉਹ ਕਰਨ ਲੱਗੀ ਹਾਂ, ਝਾੜੂ ਲਾਉਣ ਲੱਗੀ ਹਾਂ ਅੰਦਰ। ਸੋ ਗਾਇਜ਼, ਏਸੀ ਵਾਲੇ ਰੂਮ 'ਚ ਝਾੜੂ ਲਗਾਉਂਦੇ ਆ। ਉਸ ਦਿਨ ਸ਼ਹਿਰ ਗਏ, ਮੈਂ ਆਪਣੇ ਵਾਸਤੇ ਝਾੜੂ ਲਿਆ, ਹੋਰ ਕੁਝ ਨਹੀਂ ਲਿਆ, ਕਿਉਂਕਿ ਮੈਂ ਹੀ ਲਾਉਂਦੀ ਹੁੰਦੀ ਹਾਂ ਘਰੇ। ਦੇਖਦੇ ਆ ਕਿੰਨਾ ਕੁ ਨਿਕਲਦਾ ਹੈ ਮਿੱਟੀ ਵਗੈਰਾ। ਸੋ ਹੇ ਗਾਇਜ਼, ਰੂਮ ਦੀ ਸਫਾਈ ਹੋ ਚੁੱਕੀ ਹੈ, ਬੈੱਡ ਸ਼ੀਟ ਚੇਂਜ ਹੋ ਚੁੱਕੀ ਹੈ, then ਆਪਾਂ ਲਗਾਉਂਦੇ ਹਾਂ ਝਾੜੂ। ਸੋ ਫਾਈਨਲੀ ਗਾਇਜ਼, ਸਫਾਈ ਹੋ ਚੁੱਕੀ ਹੈ ਇੱਥੇ, ਤੁਸੀਂ ਦੇਖ ਸਕਦੇ ਹੋ। ਕਿੱਥੇ ਡੱਲਿਆ? ਉਹ ਵੀ ਬੋਤਲ ਉਵੇਂ ਪਈ ਹੈ। ਬਸ ਆ ਨਾ, ਪਹਿਲਾਂ ਇਹਨਾਂ ਨੇ ਇੱਥੇ ਰੂੜੀ ਪਾਤੀ ਤੇ ਉਹ ਹੁਣ ਦੁਬਾਰਾ ਹੀ ਫੇਰ ਉਹਨੂੰ ਪੱਟ ਕੇ ਤੇ ਉੱਥੇ ਆਪਾਂ ਬਾਹਰ ਲਾ ਰਹੇ ਹਾਂ। ਉਸ ਤੋਂ ਬਾਅਦ ਆ ਵੇਖੋ, ਆਹ ਸਾਰੀ ਸਾਰੀ ਜਗ੍ਹਾ ਸਾਫ਼ ਕਰਤੀ ਇੱਥੇ। ਹੂੰ ਹੂੰ ਕੀ ਹੈ? ਹੁਣ ਬੋਲ, ਹੁਣ ਬੋਲ, ਇਧਰ ਕਰ। ਸੋ ਫਾਈਨਲ ਗਾਇਜ਼, ਜਦੋਂ ਕੋਈ ਵੀ ਤੁਹਾਡੇ ਨਾਲ ਲੜੇ ਨਾ, ਐਸੇ ਕੈਮਰਾ ਕਰ ਕਰਨਾ सीधा लाइव हो जाया करो। अब बोल तू, अब बोल।
ਨਾ।
सो गाइस, यहाँ पर काम हो रहा है। सो गाइस, यहाँ पर जो हवा आती है ना, तो पत्ते होते हैं वो यहाँ पर आ जाते हैं। ये देखिए, वाह, ओ my God, ये मैं बच्ची हूँ यार, मैं खेल रही हूँ, जैसे बच्चे खेलते हैं ना वैसे खेल रही हूँ। ये गाइस आप देख सकते हैं, ये पत्ते हैं, ये जो छाननी है ना, जब इसको उतारेंगे तो ये नीचे फिर ही गिरेंगे, नहीं तो यहाँ पर ही डले रहेंगे।
ਸਮਝ ਗਿਆ। ਅਗਾਂਹ ਵੇਖ ਇੱਧਰ।
ਸੋ ਗਾਇਸ, ਇੱਥੇ ਮੈਂ ਆਪਣੇ ਲਈ ਬਣਾਉਂਗੀ ਖਾਣਾ।
So hey guys, finally time ਦੁਪਹਿਰ ਦਾ ਹੋ ਚੁੱਕਿਆ ਹੈ। Then ਇੱਥੇ ਬੈਠ ਕੇ ਮੈਂ ਆਪਣਾ ਵੀਡੀਓ ਸ਼ੂਟ ਕਰ ਰਹੀ ਸੀਗੀ ਤੇ ਬਾਕੀ ਆਪਾਂ ਬਾਹਰ ਨਾ ਬਹੁਤ ਜ਼ਿਆਦਾ ਬਾਰਿਸ਼ ਆ ਗਈ ਸੀ, ਜਿਹਦੇ ਕਰਕੇ ਹੁਣ ਰੁਕ ਗਿਆ ਮੀਂਹ। ਬਾਰਿਸ਼ ਬਹੁਤ ਜ਼ਿਆਦਾ ਆ ਗਈ ਸੀ, ਜਿਹਦੇ ਕਰਕੇ ਅਸੀਂ ਕੁਝ ਵੀ ਨਹੀਂ ਕਰ ਸਕੇ। ਫਾਈਨਲ ਸ਼ੁਕਰ ਹੈ ਪਹਿਲਾਂ ਹੀ ਇੰਨਾ ਕੁ ਅਸੀਂ ਕਰ ਲਿਆ ਸੀ, ਪਾਣੀ ਅੰਦਰ ਨਹੀਂ ਗਿਆ ਹਨਾ, ਪਾਣੀ ਇੱਥੇ ਖੜ ਗਿਆ ਆ। ਬਾਰਿਸ਼ ਕਾਰਨ ਕੰਮ ਬਿਲਕੁਲ ਇੱਕ ਵਾਰੀ ਰੋਕ ਦਿੱਤਾ ਸੀ। ਫਾਈਨਲ ਤੁਸੀਂ ਇੱਥੋਂ ਦੇਖ ਹੀ ਸਕਦੇ ਹੋ ਵੀ ਸਫਾਈ ਬਿਲਕੁਲ ਪੂਰੀ ਹੋ ਗਈ ਹੈ। Then ਸਮਾਨ ਬਾਹਰ ਪਿਆ ਹੋਇਆ ਲੈ ਆਂਦਾ ਸੀਗਾ ਤੇ ਉਹ ਹੁਣ ਸ਼ਾਮ ਤੱਕ ਚਾਹੇ ਬਸ ਅੱਜ ਹੋ ਜਾਊਗਾ ਫਾਈਨਲ, ਨਹੀਂ ਤਾਂ ਕੱਲ੍ਹ ਹੋਣਾ ਹੀ ਹੋਣਾ ਆ ਹਨਾ। ਤਾਂ ਬਾਕੀ ਤਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਮੈਂ ਦਿਖਾਉਂਗੀ ਸਾਰਾ ਵਿਊ, ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਤਾਂ ਦੇਖੋ ਮੀਂਹ ਵੀ ਰੁਕ ਗਿਆ ਆ ਹਨਾ, ਹੁਣ ਮੈਨੂੰ ਨਹੀਂ ਲੱਗਦਾ ਮੀਂਹ ਆਏਗਾ, ਬਟ ਕੋਈ ਇਹਦਾ ਪਤਾ ਵੀ ਨਹੀਂ ਹੈਗਾ ਗਾ। ਅਮਰੂਦ ਚਾਹ ਪੀਂਦੇ ਆ। Then guys ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸੋ ਹੇ ਐਵਰੀਵਨ, ਫਾਈਨਲ ਮੇਰੇ ਮੇਕਅਪ ਕੀਤਾ ਹੋਇਆ ਹੈ। ਮੇਕਅਪ ਵੀਡੀਓ ਦੇਖਣ ਦੇ ਲਈ ਕਮਿਊਨਿਟੀ ਵਿੱਚ ਨਿਊ ਚੈਨਲ ਦਾ ਲਿੰਕ ਦਿੱਤਾ ਹੋਇਆ, ਜਾ ਕੇ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਹਰ ਇੱਕ ਵੀਡੀਓ ਤੁਸੀਂ ਦੇਖ ਸਕੋ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।